ਜੀ ਮੈਮ, ਅੱਜ ਸ਼ੁਭ ਨਾਮ?
ਅੱਜ ਮੈਡਮ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਦਾ ਜਿਹੜਾ ਇਹ ਫਲੈਗ ਮਾਰਚ ਹੈ, ਇਲੈਕਸ਼ਨਸ ਦੇ ਸੰਬੰਧ ਦੇ ਵਿੱਚ ਜਿਹੜਾ ਕੌਨਫੀਡੈਂਸ ਬਿਲਡਿੰਗ ਪਬਲਿਕ ਦੇ ਵਿੱਚ ਕਰਨ ਲਈ ਕੱਢਿਆ ਜਾ ਰਿਹਾ ਹੈਗਾ। 1 ਜੂਨ ਨੂੰ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਵੋਟਾਂ ਪੈਣੀਆਂ ਨੇ ਜਨਰਲ ਅਸੈਂਬਲੀ ਲਈ। ਸੋ ਉਸ ਦੇ ਸੰਬੰਧ ਵਿੱਚ ਜਿਹੜਾ ਹੈ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਬਣ ਸਕੇ ਕਿ ਜਿਹੜੀਆਂ ਇਲੈਕਸ਼ਨਸ ਨੇ ਉਹ ਫੇਅਰ ਤਰੀਕੇ ਨਾਲ ਬਿਨਾਂ ਕਿਸੇ ਡਰ ਭਾਵ ਤੋਂ ਜਿਹੜਾ ਹੈ ਉਹ ਹੋਣਗੀਆਂ। ਸੋ ਉਸ ਦੇ ਸੰਬੰਧ ਵਿੱਚ ਇਹ ਕੀਤਾ ਜਾ ਰਿਹਾ।
ਫੋਰਸ ਕਿਹੜੀ ਕਿਹੜੀ ਹੈ ਜੀ ਇਸ ਟਾਈਮ?
ਫੋਰਸ ਸਾਡੇ ਕੋਲੇ ਸੀਏਪੀਐਫ ਹੈ ਜੀ, ਹੋਰ ਪੈਰਾਮਿਲਟਰੀ ਫੋਰਸਸ ਤੇ ਸਾਡੀ ਆਪਣੀ ਜਿਹੜੀ ਫੋਰਸ ਹੈ ਪੰਜਾਬ ਪੁਲਿਸ ਦੀ, ਉਹ ਸਾਰੀਆਂ ਫੋਰਸਸ ਇਕੱਠੇ ਹੋ ਕੇ ਜਿਹੜਾ ਹੈ ਇਹ ਕੌਨਫੀਡੈਂਸ ਬਿਲਡਿੰਗ।
ਮੈਡਮ, ਇੱਕ ਪਾਸੇ ਤਾਂ ਚੋਣ ਜਾਬਤਾ ਲੱਗਿਆ ਹੋਇਆ, ਪਰ ਕਿਤੇ ਨਾ ਕਿਤੇ ਕ੍ਰਾਈਮ ਘਟਦਾ ਨਜ਼ਰ ਨਹੀਂ ਆ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ।
ਦੇਖੋ, ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਇਹ ਪ੍ਰਬੰਧ ਜਿਹੜੇ ਨੇ ਪੂਰੇ ਪੁਖਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ
ਆਪਣੇ ਜੀ ਸ਼ਿਮਲਾਪੁਰੀ ਦਾ ਏਰੀਆ ਹੈ, ਢਾਬੇ ਦਾ ਏਰੀਆ ਹੈ।
ਜੀ।
ਆਪਣਾ ਪੂਰਾ ਆਪਣੀ ਸਬ ਡਿਵੀਜ਼ਨ ਜ਼ੋਨ 2 ਦਾ ਏਰੀਆ ਆਪਾਂ ਕਵਰ ਕਰਾਂਗੇ।
ਜੀ ਸਰ, ਕਿਹੜੀ ਜਗ੍ਹਾ ਤੋਂ ਸ਼ੁਰੂ ਕਰਕੇ ਤੇ ਕਿਹੜੀ ਤੱਕ?
ਆਪਾਂ ਸ਼ਿਮਲਾਪੁਰੀ ਤੋਂ ਸ਼ੁਰੂ ਕਰਕੇ ਪੂਰਾ ਚੱਕਰ ਲਗਾ ਕੇ ਫਿਰ ਸ਼ਿਮਲਾਪੁਰੀ ਖਤਮ ਕਰਾਂਗੇ।
ਜੀ, ਇਹ ਕਿਸ ਰਿਗਾਰਡਿੰਗ ਕੱਢਿਆ ਜਾ ਰਿਹਾ?
ਇਹ ਜੀ ਆਪਣਾ ਇਲੈਕਸ਼ਨ ਕੋਡ ਲੱਗਾ ਹੋਇਆ ਉਸ ਰਿਗਾਰਡਿੰਗ।
ਜੀ।
ਜੀ ਸਰ, ਜਿਹੜੇ ਅੱਜ ਕੱਲ੍ਹ ਨਸ਼ਾ ਤਸਕਰ ਬਹੁਤ ਘੁੰਮ ਰਹੇ ਆ ਲੁਧਿਆਣੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਆਪਾਂ ਜੋ ਆਪਾਂ ਫੜ ਰਹੇ ਹਾਂ ਜੀ ਉਹਨਾਂ ਨੂੰ, ਜੋ ਅਗਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ, ਸਾਨੂੰ ਦਿਓ।
ਜੀ।
ਵੈਸੇ ਆਪਣੀ ਸਾਰੀ ਪੁਲਿਸ ਟੀਮ ਐਕਟਿਵ ਹੈਗੀ ਹੈ। ਸਾਰੇ ਜਿੰਨੇ ਵੀ ਇੱਦਾਂ ਦੇ ਬੰਦੇ ਹੈਗੇ ਆ, ਆਪਾਂ ਫੜ ਰਹੇ ਹਾਂ ਉਹਨਾਂ ਨੂੰ।
ਜੀ।
ਉਹਨਾਂ ਨੂੰ ਫੜ ਕੇ ਆਪਾਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ ਅੱਜ?
ਲੋਕਾਂ ਨੂੰ ਮੈਸੇਜ ਸਿਰਫ ਵਿਸ਼ਵਾਸ ਵਾਸਤੇ ਹੀ ਹੈਗਾ ਜੀ ਇਹ ਫਲੈਗ ਮਾਰਚ।
ਜੀ।
ਕਿ ਸਾਰਿਆਂ ਤੇ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨਾ ਹੈ ਤੇ ਬਾਕੀ ਲੋਕਾਂ ਤੇ ਵਿਸ਼ਵਾਸ ਪੈਦਾ ਕਰਨਾ ਹੈ ਕਿ ਪੁਲਿਸ ਇੱਥੇ ਐਕਟਿਵ ਹੈਗੀ ਹੈ। ਆਪਾਂ ਪੂਰਾ ਚੁਸਤੀ ਨਾਲ ਡਿਊਟੀ ਕਰਕੇ ਆਪਾਂ ਇਲੈਕਸ਼ਨ ਵਧੀਆ ਕਰਾਂਗੇ।
ਠੀਕ ਹੈ ਸਰ।